ਬੁੱਢਣ ਸ਼ਾਹ ਜੀ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ।
ਇੱਕ ਵਾਰ ਸਾਈਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ।
ਇੱਕ ਵਾਰ ਸਾਈਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ।
ਇੱਕ ਵਾਰ ਸਾਈਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ।
ਜੇ ਰਹਿਮਤ ਹੋਗੀ ਤੇਰੇ ਤੇ, ਹੋ ਜੇ ਰਹਿਮਤ ਹੋਗੀ ਤੇਰੇ ਤੇ, ਥਾਂ ਥਾਂ ਤੇ ਨਵਾਜ਼ਿਆ ਜਾਵੇਂਗਾ।
ਇੱਕ ਵਾਰ ਸਾਈਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ।
ਬਾਬੇ ਬੁੱਢਣ ਸ਼ਾਹ ਜੀ ਦਾ।
ਪੀਰ ਬਾਬਾ ਬੁੱਢਣ ਸ਼ਾਹ ਜੀ ਦਾ।
ਦਰਬਾਰ ਕੀ ਜੈ।
ਪਿੰਡ ਖਨੂਰ, ਜ਼ਿਲ੍ਹਾ ਹੁਸ਼ਿਆਰਪੁਰ, ਦਰਬਾਰ ਧੰਨ ਧੰਨ ਸਾਈਂ ਪੀਰ ਬਾਬਾ ਬੁੱਢਣ ਸ਼ਾਹ ਜੀ ਖਨੂਰ, ਜਿਹਦੇ ਬੜੀ ਸ਼ਰਧਾ ਨਾਲ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ। ਪੰਦਰਾਂ ਸੋਲਾਂ ਜੁਲਾਈ ਵੀਹ ਸੌ ਚੌਵੀ ਨੂੰ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਪੰਜਾਬ ਦੇ ਉੱਘੇ ਕਲਾਕਾਰ, ਨਾਮਵਰ ਕਲਾਕਾਰ ਆਪਣੀ ਕਲਾ ਦਾ ਮੁਜ਼ਾਹਰਾ ਕਰਨਗੇ। ਪੰਦਰਾਂ ਤਰੀਕ ਨੂੰ ਕਵਾਲੀਆਂ, ਨਕਲਾਂ ਤੇ ਸ਼ਾਮ ਨੂੰ ਬਾਬਾ ਜੀ ਦੇ ਚਿਰਾਗ ਹੋਣਗੇ ਤੇ ਬਾਬਾ ਜੀ ਦਾ ਅਟੁੱਟ ਲੰਗਰ ਵਰਤੇਗਾ। ਸੋਲਾਂ ਤਰੀਕ ਸਵੇਰ ਨੂੰ ਬਾਬਾ ਜੀ ਦਾ ਨਿਸ਼ਾਨ ਸਾਹਿਬ ਚੜਾਇਆ ਜਾਏਗਾ, ਚੱਦਰ ਚੜਾਈ ਜਾਏਗੀ। ਪੰਜਾਬ ਦੇ ਮਸ਼ਹੂਰ ਕਲਾਕਾਰ ਆਪਣੇ ਗਾਇਕੀ ਦਾ ਮੁਜ਼ਾਹਰਾ ਕਰਨਗੇ, ਜਿਨ੍ਹਾਂ ਦੇ ਵਿੱਚ ਬਲਰਾਜ ਜੀ, ਨਵ ਦੋਲੋ ਦੋਲੋ ਰਾਈਆਂ, ਕੁਲਵਿੰਦਰ ਕਿੰਦਾ, ਸੋਹਣ ਸ਼ੰਕਰ ਤੇ ਅਨੇਕਾਂ ਹੋਰ ਕਲਾਕਾਰ ਆਉਣਗੇ, ਆਪਣੀ ਆਪਣੀ ਕਲਾ ਦਾ ਫਨ ਕਰਨਗੇ ਤੇ ਪੂਰੇ ਨਗਰ, ਨਗਰ ਪੰਚਾਇਤ, ਸਮੂਹ ਇਲਾਕਾ ਨਿਵਾਸੀ, ਐਨ ਆਰ I Veer, N R I ਭਰਾਵਾਂ ਦਾ ਸਹਿਯੋਗ, ਇਲਾਕੇ ਦੇ ਸਹਿਯੋਗ ਨਾਲ ਬੜੀ ਧੂਮ ਧਾਮ ਨਾਲ ਮੇਲਾ ਕਰਵਾਇਆ ਜਾ ਰਿਹਾ ਜੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਮੇਲੇ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ, ਬਾਬਾ ਜੀ ਦੇ ਦਰਸ਼ਨ ਕਰੋ ਤੇ ਮੇਲੇ ਦਾ ਆਨੰਦ ਮਾਣੋ ਜੀ। ਬਾਬਾ ਬੁੱਢਣ ਸ਼ਾਹ ਜੀ ਦਾ।
ਸਾਚੇ ਦਰਬਾਰ ਕੀ ਜੈ।